ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਮੈਂ ਸੁਖਦੇਵ ਸਿੰਘ ਤੇ ਮੇਰੇ ਨਾਲ ਸੀਨੀਅਰ ਜਰਨਲਿਸਟ ਗੁਰਪ੍ਰੀਤ। ਅੱਜ ਅਸੀਂ ਗੱਲਬਾਤ ਕਰਾਂਗੇ ਬਿਨਾਂ O T P ਦੇ ਖਾਤਿਆਂ ਚੋਂ ਪੈਸੇ ਨਿਕਲਣ ਵਾਲੇ ਸਾਈਬਰ ਫਰਾਡ ਸੰਬੰਧੀ। ਗੁਰਪ੍ਰੀਤ ਜੀ, ਕੀ ਇਹ ਵਾਕਈ ਸੰਭਵ ਹੈ ਕਿ ਬਿਨਾਂ O T P ਦੇ ਖਾਤਿਆਂ ਚੋਂ ਪੈਸੇ ਨਿਕਲ ਸਕਦੇ ਹਨ?
ਜੀ ਸੁਖਦੇਵ ਜੀ, ਇਹ ਜਿਹੜਾ ਤੁਸੀਂ ਅੱਜ ਮੁੱਦਾ ਛੇੜਿਆ ਕਿ ਬਿਨਾਂ O T P ਤੋਂ ਜਿਹੜੇ ਖਾਤਿਆਂ 'ਚੋਂ ਪੈਸੇ ਨਿਕਲ ਰਹੇ ਨੇ, ਮਤਲਬ ਬਹੁਤ ਸਾਰੇ ਕੇਸ ਸਾਡੇ ਕੋਲ ਵੀ ਆ ਰਹੇ ਨੇ, ਬਹੁਤ ਸਾਰੀਆਂ ਕੰਪਲੇਂਟਸ ਜਿਹੜੀਆਂ ਨੇ ਪੁਲਿਸ ਨੂੰ ਦਿੱਤੀਆਂ ਜਾ ਰਹੀਆਂ ਨੇ ਕਿ ਲੋਕਾਂ ਦੇ ਖਾਤਿਆਂ ਦੇ ਵਿੱਚੋਂ ਜਿਹੜੇ ਪੈਸੇ ਨਿਕਲ ਰਹੇ ਆ ਬਿਨਾਂ O T P ਤੋਂ। ਵੈਸੇ ਇਸ ਤਰ੍ਹਾਂ ਨਹੀਂ ਹੁੰਦਾ, ਆਲਮੋਸਟ ਕਿਤੇ ਨਾ ਕਿਤੇ ਸਾਡੀ ਵੀਕਨੈਸ ਹੁੰਦੀ ਹੈ, ਸਾਡੇ ਸਾਡੇ 'ਚ ਕਿਤੇ ਨਾ ਕਿਤੇ ਕਮੀ ਹੁੰਦੀ ਹੈ, ਜਿਸ ਦੇ ਕਾਰਨ ਉਹ ਸ਼ਾਤਰ ਲੋਕ, ਉਹ ਹੈਕਰਸ ਜਿਹੜੇ ਨੇ ਉਹ ਅਟੈਕ ਕਰ ਕਰਦੇ ਨੇ ਸਾਡੇ 'ਤੇ। ਉਹਦੇ 'ਚ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਹੈ ਕਿ ਜਦੋਂ ਸਾਨੂੰ ਕਿਸੇ ਅਣਜਾਣ ਨੰਬਰ ਤੋਂ ਕਾਲ ਆਉਂਦੀ ਹੈ, ਪਹਿਲੀ ਗੱਲ ਤਾਂ ਅਣਜਾਣ ਨੰਬਰ ਤੋਂ ਜਿੰਨੀਆਂ ਵੀ ਕਾਲਾਂ ਆਉਂਦੀਆਂ ਨੇ, ਪਹਿਲ ਮਤਲਬ ਉਹਨਾਂ ਨੂੰ ਪਿਕ ਕਰਨ ਤੋਂ ਪਹਿਲਾਂ ਤੁਸੀਂ ਟਰੂ ਕਾਲਰ ਜਾਂ ਕਿਸੇ ਹੋਰ ਜਿਹੜੀ ਸਾਈਟ ਆ ਉਹਦੇ 'ਤੇ ਸਰਚ ਕਰ ਲਓ ਕਿ ਇਹ ਨੰਬਰ ਇਲੀਗਲ ਮਤਲਬ ਚੁੱਕਣਯੋਗ ਹੈ ਜਾਂ ਨਹੀਂ ਹੈ, ਕਿਉਂਕਿ ਬਹੁਤ ਸਾਰੇ ਨੰਬਰ ਨੇ ਅੱਜ ਕੱਲ੍ਹ ਸਪੈਮ 'ਚ ਪਾਏ ਹੁੰਦੇ ਨੇ। ਜਿੱਦਾਂ ਏਅਰਟੈਲ ਕੰਪਨੀ ਨੇ ਇੱਦਾਂ ਦੀ ਇੱਕ ਮੁਹਿੰਮ ਛੇੜੀ ਹੋਈ ਹੈ ਕਿ ਉਹਦੇ ਵਿੱਚ ਜਿਹੜੇ ਜਿਹੜੇ ਹੈਕਰਸ ਨੇ ਜਾਂ ਜਿਹੜੇ ਸਪੈਮ ਵਾਲੇ ਨੰਬਰ ਨੇ ਉਹ ਆਟੋਮੈਟਿਕਲੀ ਸ਼ੋਅ ਕਰ ਜਾਂਦੇ ਨੇ ਕਿ ਇਹ ਫੇਕ ਇਹ ਫੇਕ ਨੰਬਰ ਨੇ ਜਾਂ ਫਰੋਡ ਨੇ, ਉਹ ਆਟੋਮੈਟਿਕ ਕਾਲਾਂ ਕੱਟੀਆਂ ਜਾਂਦੀਆਂ ਨੇ। ਏਅਰਟੈਲ ਏਅਰਟੈਲ ਇੱਕ ਕੰਪਨੀ, ਮੋਬਾਈਲ ਕੰਪਨੀ ਇੱਦਾਂ ਦੀ ਹੈ ਜਿਹਦੇ ਮਤਲਬ ਜਿਨ੍ਹਾਂ ਨੇ ਇਹ ਸਰਵਿਸਿਸ ਸ਼ੁਰੂ ਕੀਤੀ ਹੈ ਲੋਕਾਂ ਦੇ ਭਲਾਈ ਦੇ ਵਾਸਤੇ। ਸੋ ਹੁੰਦਾ ਕੀ ਹੈ ਕਿ ਅਸੀਂ ਬਹੁਤ ਵਾਰੀ ਇੱਦਾਂ ਦੀ ਗਲਤੀ ਕਰ ਬੈਠਦੇ ਹਾਂ ਕਿ ਜਦੋਂ ਸਾਨੂੰ ਮੋਬਾਈਲ ਮੋਬਾਈਲ ਸਾਡੇ ਮੋਬਾਈਲ 'ਤੇ ਅੱਜ ਕੱਲ੍ਹ ਸਾਰਾ ਕੁਛ ਸਾਡੇ ਮੋਬਾਈਲ ਦੇ ਨਾਲ ਜੁੜਿਆ ਹੋਇਆ, bank account, Aadhaar card, plus post office ਦਾ ਜਾਂ ਜਿੰਨਾ ਕੁਛ ਵੀ ਹੈ ਸਰਕਲ ਜਿਹੜਾ, ਉਹ ਸਾਡਾ ਸਾਰੇ ਮੋਬਾਈਲ ਫੋਨ ਦੇ ਨਾਲ ਜੁੜਿਆ ਹੋਇਆ। ਅਤੇ ਜਦੋਂ ਸਾਨੂੰ ਮਤਲਬ ਫਸਟ, ਸੈਕਿੰਡ, ਥਰਡ ਤਿੰਨ ਕਾਲਸ ਜੇਕਰ ਇੱਕੋ ਨੰਬਰ ਤੋਂ, ਅਣਜਾਣ ਨੰਬਰ ਤੋਂ ਇੱਕੋ ਇੱਕੋ ਨੰਬ ਇੱਕੋ ਸਮੇਂ ਆਉਂਦੀਆਂ ਨੇ, ਜਿਵੇਂ ਦਸ ਪੰਦਰਾਂ ਮਿੰਟ ਦੇ ਵਕਫੇ ਦੇ ਵਿਚਕਾਰ ਆਉਂਦੀਆਂ ਨੇ, ਤਾਂ ਸਾਨੂੰ ਕਾਲ ਪਿਕ ਕਰਨ ਤੋਂ ਪਹਿਲਾਂ ਤਾਂ ਸਰਚ ਕਰ ਲੈਣਾ ਚਾਹੀਦਾ ਵੀ ਇਹ ਨੰਬਰ ਹੈ ਅਸਲੀ ਜਾਂ ਨਹੀਂ ਹੈ, ਜਾਂ ਮਤਲਬ ਵੈਸੇ ਕੋਈ ਛੇੜਛਾੜ ਕਰ ਰਿਹਾ। ਸੈਕਿੰਡ ਗੱਲ ਇਹ ਆ ਕਿ ਅਗਰ ਤੁਸੀਂ ਕਾਲ ਕਿਸੇ ਅਣਜਾਣ ਨੰਬਰ ਦੀ ਪਿਕ ਕਰ ਵੀ ਲੈਂਦੇ ਹੋ, ਤਾਂ ਤੁਹਾਨੂੰ ਸਭ ਤੋਂ ਪਹਿਲੀ ਗੱਲ, ਜੇਕਰ ਕਾਲ ਆਉਂਦੀ ਹੈ, ਸਾਹਮਣੇ ਤੋਂ ਆਵਾਜ਼ ਨਹੀਂ ਆ ਰਹੀ, ਤਾਂ ਤੁਸੀਂ ਸਾਹਮਣੇ ਤੋਂ ਦੋ ਤਿੰਨ ਕਾਲਾਂ ਆਉਂਦੀਆਂ ਨੇ, ਜਦੋਂ ਤੁਸੀਂ ਬੈਕ ਕਾਲ ਕਰਦੇ ਹੋ ਤਾਂ ਆਲਮੋਸਟ ਇੱਦਾਂ ਹੁੰਦਾ, ਬਹੁਤ ਸਾਰੇ ਕੇਸਿਸ 'ਚ ਇੱਦਾਂ ਪਾਇਆ ਗਿਆ ਹੈ ਕਿ ਜਦੋਂ ਅਸੀਂ ਬੈਕ ਕਾਲ ਕਰਦੇ ਹਾਂ ਤਾਂ ਸਾਡੀ ਆਵਾਜ਼ ਜਿਹੜੀ ਆ ਟਾਈਪ ਹੋ ਜਾਂਦੀ ਹੈ, ਤਾਂ ਉਹ ਜਿਹੜੇ ਹੈਕਰਸ ਨੇ ਉਹ ਸਾਡੇ ਜਿਹੜੇ ਜਾਣਕਾਰ ਹੁੰਦੇ ਨੇ ਉਹਨਾਂ ਦੇ ਨਾਲ ਤਾਲੁਕਾਤ ਕਰਦੇ ਨੇ, ਸੰਪਰਕ ਕਰਦੇ ਨੇ ਇਸ ਤਰੀਕੇ ਦੇ ਨਾਲ ਕਿ ਸਾਡਾ ਜਿਹੜਾ ਕੰਟੈਕਟ ਆ ਉਹਦੇ ਉਹਦੇ ਜ਼ਰੀਏ ਉਹ ਜਿੰਨੇ ਵੀ ਸਾਡੀ ਆਈਡੀਜ਼ ਹੁੰਦੀਆਂ ਨੇ, ਜਿੱਦਾਂ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਉਹ ਸਾਰਾ ਕੁਝ ਸਾਡੇ ਮੋਬਾਈਲ ਦੇ ਨਾਲ ਜੁੜਿਆ ਹੁੰਦਾ। ਤਾਂ ਉਹ ਕੀ ਹੁੰਦਾ ਵੀ ਬਿਨਾਂ O T P ਤੋਂ ਇਸ ਤਰੀਕੇ ਦੇ ਨਾਲ ਕਾਲ ਕਰ ਲੈਂਦੇ ਨੇ, ਜਦੋਂ ਅਸੀਂ ਕਾਲਾਂ ਕੋਈ ਪਿਕ ਨਹੀਂ ਕਰ ਪਾਉਂਦੇ। ਤਾਂ ਜਦੋਂ ਅਸੀਂ ਬੈਕ ਕਾਲ ਕਰਦੇ ਹਾਂ ਤਾਂ ਸਾਡਾ ਆਲਮੋਸਟ ਜਿਹੜੇ ਹੈਕਰਸ ਹੁੰਦੇ ਨੇ, ਉਹਨਾਂ ਕੋਲ ਇੱਦਾਂ ਦੇ ਨੰਬਰ ਹੁੰਦੇ ਨੇ, ਕੁਛ ਕੁਛ ਇੱਦਾਂ ਦੇ ਕੰਟੈਕਟਸ ਹੁੰਦੇ ਨੇ ਜਿਹੜੇ ਅਸੀਂ ਸਾਡੇ ਬੈਕ ਕਾਲ ਕਰਦਿਆਂ ਸਾਰ ਜਿਹੜੇ ਨੇ ਉਹਨਾਂ ਦੇ ਕੋਲ ਚਲੇ ਜਾਂਦੇ ਨੇ, ਸਾਡਾ ਬੈਕ ਐਂਡ ਡਾਟਾ ਚਲ ਜਾਂਦਾ। ਅਤੇ ਉਹਦੇ ਵਿੱਚ ਇੱਦਾਂ ਹੁੰਦਾ, ਬਹੁਤ ਵਾਰੀ ਇੱਦਾਂ ਹੋਇਆ ਕਿ ਜਿਨ੍ਹਾਂ ਮੋਬਾਈਲ ਫੋਨਾਂ ਦੇ ਪਾਸਵਰਡ ਸਿਕਿਉਰ ਨਹੀਂ ਹੁੰਦੇ ਜਾਂ ਪਾਸਵਰਡ ਘੱਟ ਜਾਂ ਢਿੱਲੇ ਰੱਖੇ ਹੁੰਦੇ ਆ ਜਾਂ ਇੰਨੇ ਅੱਛੇ ਸਟਰੋਂਗ ਪਾਸਵਰਡ ਨਹੀਂ ਹੁੰਦੇ, ਉਹਨਾਂ ਮੋਬਾਈਲ ਫੋਨਾਂ ਦੇ ਹੈਕ ਹੋਣ ਦੀ ਜਾਂ ਉਹਨਾਂ ਮੋਬਾਈਲ ਫੋਨਾਂ 'ਚੋਂ ਪਾਸਵਰਡ ਲੀਕ ਹੋਣ ਦੀ ਬਹੁਤ ਜ਼ਿਆਦਾ ਚਾਂਸਿਸ ਹੁੰਦੇ ਨੇ। ਤਾਂ ਇਹ ਬਹੁਤ ਸਾਰੇ ਕੇਸਾਂ ਦੇ ਵਿੱਚ ਪਾਇਆ ਗਿਆ ਹੈ ਕਿ ਮਤਲਬ ਕਾਲਸ ਦੇ ਜ਼ਰੀਏ ਕਿ ਬਿਨਾਂ ਤੁਹਾਨੂੰ ਕਾਲ ਕੀਤੇ, ਬਿਨਾਂ ਸਭ ਕੁਛ ਕੀਤੇ ਤੁਹਾਡੇ ਮਤਲਬ ਅਕਾਊਂਟਸ ਦੇ ਵਿੱਚੋਂ ਜਿਹੜੇ ਪੈਸੇ ਨਿਕਲ ਜਾਂਦੇ ਨੇ ਜਾਂ ਤੁਹਾਡਾ ਫੋਨ ਜਿਹੜਾ ਹੈਕ ਕਰ ਲਿਆ ਜਾਂਦਾ ਜੀ।
ਗੁਰਪ੍ਰੀਤ ਜੀ, ਇਹ ਵਾਲੇ ਫਰਾਡ ਜ਼ਿਆਦਾਤਰ ਕਿਸ ਉਮਰ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ ਅਤੇ ਕਿਸੇ ਵਿਅਕਤੀ ਦੇ ਖਾਤੇ ਵਿੱਚੋਂ ਬਿਨਾਂ O T P ਦੇ ਪੈਸੇ ਨਿਕਲਣਾ, ਕੀ ਇਹ ਬੈਂਕ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਜੀ ਵੇਖੋ, ਇਹਦੇ 'ਚ ਮਤਲਬ ਹਰ ਵਰਗ ਦੇ ਉਮਰ ਦੇ ਜਿਹੜੇ ਨੇ, ਜ਼ਰੂਰੀ ਨਹੀਂ ਕਿ ਕੋਈ ਬਿਰਧ ਆ ਜਾਂ ਕੋਈ ਪ ਘੱਟ ਪੜ੍ਹਿਆ ਲਿਖਿਆ ਉਹੀ ਇਸ ਦਾ ਸ਼ਿਕਾਰ ਹੁੰਦਾ। ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਹਰ ਏਜ ਗਰੁੱਪ ਦੇ ਜਿਹੜਾ ਪਰਸਨ ਉਹ ਇਸ ਚੀਜ਼ ਦਾ ਸ਼ਿਕਾਰ ਹੁੰਦਾ। ਉਹਦੇ 'ਚ ਵੈਸੇ ਤਾਂ ਬੇਸਿਕਲੀ ਜ਼ਿਆਦਾਤਰ ਜਿਹੜੇ ਹੈਕਰਸ ਹੁੰਦੇ ਨੇ, ਉਹਨਾਂ ਦੇ ਵੱਲੋਂ ਜ਼ਿਆਦਾਤਰ ਜਿਹੜੇ ਟਾਰਗੇਟ ਕੀਤਾ ਜਾਂਦਾ ਉਹ ਉਹ ਉਹਨਾਂ ਬੰਦਿਆਂ ਨੂੰ ਟਾਰਗੇਟ ਕੀਤਾ ਜਾਂਦਾ ਜਾਂ ਜਿਹੜੇ ਰਿਟਾਇਰਡ ਨੇ ਜਾਂ ਜਿਹੜੇ ਜਿਨ੍ਹਾਂ ਦੀ ਉਮਰ ਕੋਈ ਸੈਵਨਟੀ ਪਲੱਸ ਆ ਜਾਂ ਜਿਨ੍ਹਾਂ ਨੂੰ ਥੋੜ੍ਹੀ ਬਹੁਤੀ ਮੋਬਾਈਲ ਫੋਨ ਦੀ ਨੌਲੇਜ ਘੱਟ ਆ, ਉਹਨਾਂ ਲੋਕਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ। ਅਤੇ ਅਗਲਾ ਸਵਾਲ ਤੁਹਾਡਾ ਜਿਹੜਾ ਸੀਗਾ ਕਿ ਬੈਂਕ ਵੀ ਜ਼ਿੰਮੇਵਾਰ ਹੈ। ਦੇਖੋ, ਕਿਤੇ ਨਾ ਕਿਤੇ ਜਦੋਂ ਬਿਨਾਂ O T P ਤੋਂ ਜਾਂ ਬਿਨਾਂ ਸਾਡੀ ਪਰਮਿਸ਼ਨ ਤੋਂ ਜੇਕਰ ਸਾਡੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲਦੇ ਨੇ ਤਾਂ ਆਲਮੋਸਟ ਹੁੰਦੇ ਆ ਬੈਂਕ ਜ਼ਿੰਮੇਵਾਰ। ਅਤੇ ਉਹਦੇ ਲਈ ਕੁਛ ਗਾਈਡਲਾਈਨਸ ਹੈਗੀਆਂ ਨੇ ਕਿ ਜੇਕਰ ਸਾਡੇ ਅਕਾਊਂਟ 'ਚ ਸਾਡੇ ਤੋਂ ਪੁੱਛੇ ਬਗੈਰ ਜੇਕਰ ਕੋਈ ਪੈਸੇ ਨਿਕਲਦੇ ਨੇ ਤਾਂ ਉਹ ਅਸੀਂ ਮੈਂ ਸੁਜੈਸਟ ਕਰਾਂਗਾ ਆਪਣੇ ਵੀਵਰਸ ਨੂੰ ਕਿ ਉਹ ਆਰ ਬੀ I the website 'ਤੇ ਜਾ ਕੇ ਉਸ ਉਹ ਸਾਰਾ ਡਾਟਾ ਰੀਡ ਕਰ ਸਕਦੇ ਨੇ, ਸਾਰੀ ਜੋ ਲਾਅ ਹੈ ਆਰ ਬੀ I ਦਾ ਵੀ ਅਗਰ ਕਿਸੇ ਦੇ ਆਗਿਆ ਦੇ ਬਗੈਰ ਜੇਕਰ ਕਿਸੇ ਦੇ ਅਕਾਊਂਟ 'ਚ ਪੈਸੇ ਨਿਕਲਦੇ ਨੇ ਤਾਂ ਉਹ ਰਿਕਵਰ ਕਿਸ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ। ਇੱਥੇ ਇਹ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਫਰੋਡ ਵੱਧ ਰਹੇ ਨੇ ਤਾਂ ਉਸ ਤਰੀਕੇ ਦੇ ਨਾਲ ਹੀ ਜਿਹੜੇ ਹੈਕਰਸ ਨੇ ਜਾਂ ਜਿਹੜੇ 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 ਸਾਡੇ ਮੋਬਾਈਲਾਂ ਦੇ ਨਾਲ ਜਾਂ ਇਲੈਕਟ੍ਰੋਨਿਕ ਪਾਰਟਸ ਦੇ ਨਾਲ ਛੇੜਛਾੜ ਕਰਨ ਵਾਲੇ ਨੇ, ਉਹਨਾਂ ਦੇ ਦਿਮਾਗ ਵੀ ਵੱਧ ਰਹੇ ਨੇ। ਉਹ ਇਸ ਤਰੀਕੇ ਦੇ ਨਾਲ ਸਾਨੂੰ ਅਟੈਕ ਕਰ ਰਹੇ ਨੇ, ਇਸ ਤਰੀਕੇ ਦੇ ਨਾਲ ਸਾਨੂੰ ਸਾਡੇ ਸਾਹਮਣੇ ਐਡਸ ਦਿਖਾਈਆਂ ਜਾ ਰਹੀਆਂ ਨੇ, ਜਿਸ ਦੇ ਕਾਰਨ ਸਾਡੇ ਜਿਹੜੇ ਲੋਕ ਨੇ ਉਹ ਗੁੰਮਰਾਹ ਹੋ ਰਹੇ ਨੇ, ਉਹਨਾਂ ਦੇ ਅਕਾਊਂਟਸ ਜਿਹੜੇ ਨੇ ਉਹ ਮਤਲਬ ਖਾਲੀ ਹੋ ਰਹੇ ਨੇ।
ਤਾਂ ਗੁਰਪ੍ਰੀਤ ਜੀ, ਜੇਕਰ ਕਿਸੇ ਨੂੰ ਸ਼ੱਕ ਹੋ ਜਾਵੇ ਕਿ ਉਹ ਸਾਈਬਰ ਫਰਾਡ ਦਾ ਨਿਸ਼ਾਨਾ ਬਣ ਰਿਹਾ ਹੈ, ਤਾਂ ਉਸ ਨੂੰ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ?
ਜੀ। ਦੇਖੋ, ਇਹਨਾਂ ਤੋਂ ਇਹਨਾਂ ਤੋਂ ਜੇਕਰ ਸਾਡੇ ਮੋਬਾਈਲ ਖਾਤੇ 'ਚੋਂ ਜੇਕਰ ਪੈਸੇ ਨਿਕਲ ਜਾਂਦੇ ਨੇ, ਤਾਂ ਅਸੀਂ ਪਹਿਲਾਂ ਤਾਂ ਸੰਬੰਧਿਤ ਬੈਂਕ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ ਹੈ। ਬੈਂਕ ਤੋਂ ਜਿਹੜੀ ਇਨਫੋਰਮੇਸ਼ਨ, ਬੈਂਕ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ। ਇਸ ਤੋਂ ਇਲਾਵਾ ਫਿਰ ਬੈਂਕ 'ਤੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨਾਲ ਸਲਾਹ ਕਰੋ ਵੀ ਇਹ ਪੁਲਿਸ ਕੇਸ ਬਣਦਾ ਹੈ, ਇਹਨੂੰ ਸਾਈਬਰ ਸਿਕਿਉਰਿਟੀ 'ਚ ਦਿੱਤਾ ਜਾਵੇ, ਸਾਈਬਰ ਸੈੱਲ 'ਚ ਦਿੱਤਾ ਜਾਵੇ, ਤਾਂ ਜੋ ਪਤਾ ਲੱਗ ਸਕੇ ਕਿ ਸਾਡੇ ਅਕਾਊਂਟਸ ਦੇ ਨਾਲ ਕਿਹੜੇ ਬੰਦੇ ਨੇ ਛੇੜਛਾੜ ਕੀਤੀ ਅਤੇ ਅਸੀਂ ਇਸ ਚੀਜ਼ ਦਾ ਸ਼ਿਕਾਰ ਕਿਸ ਤਰ੍ਹਾਂ ਹੋਏ। ਉਸ ਚੀਜ਼ ਦੀ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਈਬਰ ਸੈੱਲ ਨੂੰ ਦੇਣੀ ਚਾਹੀਦੀ ਹੈ, ਜਿਹੜਾ ਵੀ ਕਸਟਮਰ ਦੇ ਨਾਲ ਜਾਂ ਜਿਨ੍ਹਾਂ ਲੋਕਾਂ ਦੇ ਨਾਲ ਵੀ ਮਤਲਬ ਇੱਦਾਂ ਦਾ ਫਰੋਡ ਹੁੰਦਾ। ਅਤੇ ਸੈਕਿੰਡ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਲੋਕਾਂ ਨੂੰ ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਸਾਨੂੰ ਕੋਈ ਅਣਜਾਣ ਨੰਬਰ ਤੋਂ ਕਾਲ ਆਉਂਦੀ ਹੈ, ਜਿਨ੍ਹਾਂ ਬਾਰੇ ਅਸੀਂ ਜਾਣਦੇ ਪਛਾਣਦੇ ਨਹੀਂ ਜਾਂ ਜਿਹੜੇ ਮੈਸੇਜਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਗਾ, ਅਤੇ ਸਾਨੂੰ ਚਾਹੀਦਾ ਇਹ ਆ ਕਿ ਅਸੀਂ ਉਹਨਾਂ ਚੀਜ਼ਾਂ 'ਤੇ ਧਿਆਨ ਨਾ ਦਈਏ। ਅਤੇ ਇਸ ਤੋਂ ਇਲਾਵਾ ਜੇਕਰ ਸਾਨੂੰ ਕੋਈ ਇੱਦਾਂ ਦੇ ਗੁੰਮਰਾਹਕੁੰਨ ਮੈਸੇਜ ਕਰਦਾ ਹੈ, ਤਾਂ ਉਹ ਉਸ ਨਾਲ ਸੰਬੰਧਿਤ ਵੈਸੇ ਪੰਜਾਬ ਪੁਲਿਸ ਦੀਆਂ ਜਾਂ ਜਿੰਨੀਆਂ ਵੀ ਸੈਂਟਰਲ ਏਜੰਸੀਜ਼ ਨੇ, ਉਹਨਾਂ ਦੀ ਆਲਮੋਸਟ ਸਾਰਾ ਡਾਟਾ ਜਿਹੜਾ ਹੈ ਉਹ ਵੈਬਸਾਈਟ 'ਤੇ, ਇਹਦੇ 'ਤੇ ਉਹਨਾਂ ਦੇ ਜਿਹੜੇ ਅਕਾਊਂਟਸ ਨੇ ਉਹਨਾਂ ਦੇ ਵੈਬਸਾਈਟ 'ਤੇ, ਉਹਨਾਂ ਦੇ ਉਹਨਾਂ ਦੇ ਅੱਜ ਕੱਲ੍ਹ ਤਾਂ ਹੋਰ ਕੁਛ ਚੱਲ ਰਿਹਾ ਵੀ ਟੈਲੀਗ੍ਰਾਮ ਟੈਲੀਗ੍ਰਾਮ ਚੈਨਲ 'ਤੇ ਹੈਗੇ ਨੇ, ਪੰਜਾਬ ਪੁਲਿਸ ਦਾ ਐਡਰੈਸ 'ਤੇ ਹੈਗਾ, ਤੁਸੀਂ ਉਹਦੇ 'ਤੇ ਕੰਟੈਕਟ ਕਰ ਸਕਦੇ ਹੋ, ਪੰਜਾਬ ਪੁਲਿਸ ਇੰਡੀਆ ਕਰਕੇ ਆ। ਇਸ ਤੋਂ ਇਲਾਵਾ WhatsApp 'ਤੇ ਚੈਨਲ ਹੈਗਾ ਜਿਹਦੇ 'ਤੇ ਰੈਗੂਲਰ ਉਹ ਇਨਫੋਰਮੇਸ਼ਨ ਦੇ ਰਹੇ ਨੇ ਕਿ ਤੁਸੀਂ ਇਹਨਾਂ ਤੋਂ ਸੁਰੱਖਿਅਤ ਕਿੱਦਾਂ ਰਹਿ ਸਕਦੇ ਹੋ। ਸੋ ਅਗਲੀ ਗੱਲ ਜਿਹੜੀ ਤੁਸੀਂ ਕੀਤੀ ਕਿ ਇਸ ਤੋਂ ਸੁਰੱਖਿਅਤ ਹੋਰ ਕਿਸ ਤਰ੍ਹਾਂ ਰਿਹਾ ਜਾ ਸਕਦਾ। ਵੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਪਹਿਲੀ ਗੱਲ ਕਿਸੇ ਦੇ ਨਾਲ ਕੋਈ ਵੀ ਡਾਟਾ ਜਿਹੜਾ ਸ਼ੇਅਰ ਨਾ ਕਰੋ। ਇਹਦੇ ਤੋਂ ਇਲਾਵਾ ਤੁਸੀਂ ਜਿਹੜੇ ਪਾਸਵਰਡ ਨੇ, ਆਪਣੇ ਫੋਨ ਦੇ ਪਾਸਵਰਡ ਨੇ, ਉਹ ਸਟਰੋਂਗ ਰੱਖੋ। ਬੈਂਕ ਅਕਾਊਂਟਸ ਦਾ ਜਿਹੜਾ ਤੁਹਾਡਾ ਜਿਹੜਾ ਕੋਡ ਹੁੰਦਾ ਉਹਨੂੰ ਸਟਰੋਂਗ ਰੱਖੋ। ਪਲੱਸ ਜਦੋਂ ਤੁਸੀਂ ਕਿਸੇ ਐਪ ਜ਼ਰੀਏ ਜਾਂ ਜਿੱਦਾਂ ਗੂਗਲ ਪੇ ਹੋ ਗਿਆ, ਫੋਨਪੇ ਹੋ ਗਿਆ ਜਾਂ ਪੇਟੀਐਮ ਵਗੈਰਾ ਹੋ ਗਿਆ, ਜਿਹਦੇ ਰਾਹੀਂ ਤੁਸੀਂ ਪੇਮੈਂਟ ਕਰਦੇ ਹੋ, ਉਹਨਾਂ ਦੇ ਪਾਸਵਰਡ ਵੀ ਸਟਰੋਂਗ ਰੱਖੋ, ਤਾਂ ਜੋ ਇੱਕ ਤਾਂ ਤੁਸੀਂ ਆਪਣੇ ਡੇਟ ਆਫ ਬਰਥ ਦੇ ਨਾਲ ਮਿਲਦਾ ਜੁਲਦਾ ਕੁਛ ਵੀ ਨਾ ਰੱਖੋ। ਕੋਈ ਵੀ ਪਾਸਵਰਡ ਜਿਹੜਾ ਹੈ ਉਹ ਆਪਣੀ ਡੇਟ ਆਫ ਬਰਥ ਨਾਲ ਮਿਲਦਾ ਜੁਲਦਾ ਨਾ ਰੱਖੋ, ਕਿਉਂਕਿ ਇਹ ਅੱਜ ਕੱਲ੍ਹ ਬਹੁਤ ਟਰੈਂਡ ਚੱਲ ਰਿਹਾ ਕਿ ਮਤਲਬ ਜਿਹੜੇ ਹੈਕਰਸ ਨੇ ਉਹਨਾਂ ਨੂੰ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਸ, ਕਿਉਂਕਿ ਉਹ ਸਾਡੀਆਂ ਸੋਸ਼ਲ ਮੀਡੀਆ ਪ੍ਰੋਫਾਈਲਸ 'ਤੇ ਸਾਡੇ ਡੇਟ ਆਫ ਬਰਥ ਡਾਟਾ ਪਿਆ ਹੋਇਆ, ਤਾਂ ਉਹ ਬਹੁਤ ਛੇਤੀ ਜਿਹੜੇ ਨੇ ਇਹ ਜਿਹੜੀਆਂ ਚੀਜ਼ਾਂ ਕੈਚ ਹੋ ਜਾਂਦੀਆਂ। ਅਤੇ ਜਦੋਂ ਵੀ ਤੁਸੀਂ ਪਾਸਵਰਡ ਕਿਸੇ ਵੀ ਚੀਜ਼ ਦਾ ਲਾਉਂਦੇ ਹੋ ਤਾਂ ਤੁਸੀਂ ਉੱਥੇ ਹੈਸ਼ਟੈਗ ਯੂਜ਼ ਕਰੋ, ਉੱਥੇ ਤੁਸੀਂ ਐਟ the rate use ਕਰੋ, ਪਲੱਸ ਸਟਾਰਸ ਯੂਜ਼ ਕਰੋ, ਜਾਂ ਮਤਲਬ ਇੱਦਾਂ ਦੇ ਵਰਡ ਯੂਜ਼ ਕਰੋ ਜਿਹੜੇ ਮਤਲਬ ਸਰਚ ਦੇ ਵਿੱਚ ਬਹੁਤ ਘੱਟ ਆਉਂਦੇ ਆ, ਤਾਂ ਹੀ ਤੁਸੀਂ ਇਹਦੇ ਤੋਂ ਸੁਰੱਖਿਅਤ ਰਹਿ ਸਕਦੇ ਹੋ।
ਗੁਰਪ੍ਰੀਤ ਜੀ, ਕਈ ਵਾਰੀ ਲਾਟਰੀ ਜਿੱਤਣ ਦੇ ਸੁਨਹਿਰੀ ਮੌਕੇ ਦੇ ਨਾਮ ਤੇ ਵੀ ਕਈ ਲੋਕਾਂ ਨਾਲ ਫਰਾਡ ਹੋ ਜਾਂਦੇ ਹਨ, ਇਹਦੇ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੈ?
ਜੀ ਵੇਖੋ, ਲਾਟਰੀ ਲਾਟਰੀ ਦੇ ਨਾਮ 'ਤੇ ਵੀ ਬਹੁਤ ਸਾਰੀਆਂ, ਜਿਵੇਂ ਕੇ ਬੀ ਸੀ ਦੇ ਨਾਮ ਤੋਂ, ਕੌਣ ਬਣੇਗਾ ਕਰੋੜਪਤੀ ਦੇ ਨਾਮ ਤੋਂ ਵੀ ਬਹੁਤ ਸਾਰੀਆਂ ਕਾਲਸ ਨੇ ਜਿਹੜੀਆਂ ਮਤਲਬ ਉਹ ਵਿਦੇਸ਼ਾਂ ਤੋਂ ਵੀ ਆਉਂਦੀਆਂ ਨੇ ਸਾਡੇ ਲੋਕਾਂ ਨੂੰ, ਸਾਡੇ ਲੋਕ ਗੁੰਮਰਾਹ ਹੋ ਜਾਂਦੇ ਨੇ। ਦੱਸਿਆ ਜਾਂਦਾ ਵੀ ਤੁਸੀਂ ਕਰੋੜਪਤੀ ਬਣ ਗਏ ਹੋ ਜਾਂ ਇੱਦਾਂ ਕੁਛ ਹੋ ਗਿਆ। ਸੋ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਜਿੰਨੀ ਦੇਰ ਤੱਕ ਤੁਸੀਂ ਲੋਟਰੀ ਪਾਉਂਦੇ ਨਹੀਂ ਤਾਂ ਤੁਹਾਡੀ ਲੋਟਰੀ ਲੱਗ ਕਿਵੇਂ ਗਈ?
ਇਹ ਬੜੀਆਂ ਚੀਜ਼ਾਂ ਧਿਆਨ ਰੱਖਣ ਵਾਲੀਆਂ ਨੇ। ਸੋ ਇਹਦੇ 'ਤੇ ਸਾਨੂੰ ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹਦੇ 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 ਬਾਰੇ ਸਾਨੂੰ ਆਮ ਪਬਲਿਕ ਨੂੰ ਪਤਾ ਹੋਣਾ ਚਾਹੀਦਾ ਬਈ ਪਹਿਲੀ ਗੱਲ ਤਾਂ ਜਿੰਨੀ ਦੇਰ ਤੱਕ ਅਸ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਸਾਨੂੰ ਡਰਨਾ ਨਹੀਂ ਚਾਹੀਦਾ ਕਿਸੇ ਤੋਂ ਵੀ, ਚਾਹੇ ਉਹ ਕੋਈ ਵੀ ਕਿਸੇ ਵੀ ਡਿਪਾਰਟਮੈਂਟ ਦਾ ਕੋਈ ਵੀ ਅਧਿਕਾਰੀ, ਕਰਮਚਾਰੀ ਕੋਈ ਵੀ ਹੋਵੇ ਜਿਹੜਾ ਤੁਹਾਨੂੰ ਧਮਕਾ ਰਿਹਾ, ਡਰਾ ਰਿਹਾ। ਜਿੰਨੀ ਦੇਰ ਤੱਕ ਤੁਸੀਂ ਕੋਈ ਗਲਤ ਕੰਮ ਕੀਤਾ ਨਹੀਂ, ਤੁਸੀਂ ਬਿਲਕੁਲ ਨਾ ਡਰੋ। ਸੈਕਿੰਡ ਗੱਲ, ਤੁਹਾਨੂੰ ਜੇਕਰ ਕੋਈ ਜਦੋਂ ਤੁਸੀਂ ਕੋਈ ਲਾਟਰੀ ਪਾਈ ਨਹੀਂ ਹੈ ਨਾ, ਤੁਹਾਡੀ ਲਾਟਰੀ ਨਿਕਲ ਕਿੱਦਾਂ ਸਕਦੀ ਹੈ ਜਾਂ ਲੱਕੀ ਡਰੋਅ ਕਿੱਦਾਂ? ਹੁਣ ਬਹੁਤ ਸਾਰੇ ਇੱਦਾਂ ਦੇ ਬੰਦੇ ਨੇ, ਮਤਲਬ ਮੈਂ ਕੇ ਬੀ ਸੀ ਨਹੀਂ ਦੇਖਦਾ, ਕੌਣ ਬਣੇਗਾ ਕਰੋੜਪਤੀ ਮੈਂ ਪ੍ਰੋਗਰਾਮ ਨਹੀਂ ਦੇਖਦਾ, ਮੈਨੂੰ ਕੋਈ ਬੰਦਾ ਮੈਸੇਜ ਕਰ ਦਿੰਦਾ ਵੀ ਭਾਈ ਤੇਰਾ ਤੇਰੀ ਲੋਟਰੀ ਨਿਕਲੀ ਆ, ਤੇਰਾ ਸਭ ਕੁਛ ਹੋਇਆ, ਅਤੇ ਮੈਂ ਨਹੀਂ ਮੰਨਾਂਗਾ, ਕਿਉਂਕਿ ਮੈਂ ਮੈਂ ਖੁਦ ਉਹ ਲੋਟਰੀ ਪਾਈ ਹੋਈ ਨਹੀਂ ਜਾਂ ਮੈਂ ਉਹ ਪ੍ਰੋਗਰਾਮ ਦਾ ਹਿੱਸਾ ਹੀ ਨਹੀਂ ਬਣਿਆ, ਮੈਂ ਕਿਸ ਤਰ੍ਹਾਂ ਮਤਲਬ ਇਸ ਚੀਜ਼ 'ਤੇ ਵਿਸ਼ਵਾਸ ਕਰ ਲਾਂਗਾ ਨਾ। ਸੋ ਜਿਹੜੇ ਲਾਟਰੀ ਜਿੱਤਣ ਵਾਲੇ ਜਿਹੜੇ ਮਤਲਬ ਕਹਿੰਦੇ ਹੁੰਦੇ ਨੇ ਲਾਟਰੀ ਜਿੱਤੋ ਸੁਨਹਿਰੀ ਮੌਕਾ ਜਾਂ ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਕ੍ਰੈਡਿਟ ਹੋ ਗਏ ਨੇ, ਸੋ ਇਹੋ ਜਿਹੀਆਂ ਚੀਜ਼ਾਂ 'ਤੇ ਵਿਸ਼ਵਾਸ ਨਾ ਕੀਤਾ ਜਾਵੇ ਅਤੇ ਜਿੰਨਾ ਵੀ ਹੋ ਸਕੇ ਆਪਣੇ ਆਪ ਨੂੰ ਸਿਕਿਉਰ ਰੱਖੋ, ਆਪ ਆਪਣਾ ਡਾਟਾ ਜਿਹੜਾ ਕਿਸੇ ਦੇ ਨਾਲ ਵੀ ਸ਼ੇਅਰ ਨਾ ਕਰੋ, ਕਿਉਂਕਿ ਅੱਜ ਕੱਲ੍ਹ ਜਿਹੜਾ ਮਤਲਬ ਇਹ ਤਾਂ O T P ਵਾਲਾ ਫਰੋਡ ਤਾਂ ਆਲਮੋਸਟ ਪਿਛਲੇ ਤਿੰਨ ਚਾਰ ਤਿੰਨ ਚਾਰ ਨਹੀਂ ਸੋਰੀ ਡੇਢ ਦੋ ਸਾਲਾਂ ਦੇ ਵਿੱਚ ਵਿੱਚ ਚੱਲਿਆ, ਜਿਹਦੇ ਬਾਰੇ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ, ਕਿਉਂਕਿ ਵੇਖੋ ਸਰਕਾਰ ਬਹੁਤ ਸਾਰੀਆਂ ਸਕੀਮਾਂ ਚਲਾਉਂਦੀ ਹੈ ਇਹਦੇ ਬਾਰੇ ਜਾਗਰੂਕ ਕਰੂੰਗੇ। ਅੱਜ ਕੱਲ੍ਹ ਤਾਂ ਤੁਸੀਂ ਜਦੋਂ ਕਾਲ ਕਰਦੇ ਹੋ ਤਾਂ ਤੁਹਾਡੀ ਕਾਲ 'ਤੇ ਵੀ ਇਹੀ ਇਹੀ ਦੱਸਿਆ ਜਾਂਦਾ ਕਿ ਜੇਕਰ ਤੁਹਾਨੂੰ ਕਿਸੇ ਸੀ I D officer ਬਾਰੇ ਜਾਂ ਸੀ ਬੀ I officer ਬਾਰੇ ਜਾਂ ਪੁਲਿਸ ਬਾਰੇ ਜਾਂ ਸਾਈਬਰ ਸੈੱਲ ਬਾਰੇ ਜਾਂ ਕੋਈ ਸੀਨੀਅਰ ਅਧਿਕਾਰੀ ਉਹਨਾਂ ਦੇ ਬਾਰੇ, ਮਤਲਬ ਉਹਨਾਂ ਦਾ ਨਾਮ ਲੈ ਕੇ ਜੇਕਰ ਕੋਈ ਤੁਹਾਨੂੰ ਗੱਲਬਾਤ ਕਰਦਾ, ਤੁਹਾਡੀ ਧਮਕੀ ਦਿੰਦਾ ਤੁਹਾਨੂੰ, ਤਾਂ ਤੁਸੀਂ ਜਿਹੜੀ ਉਹਦੀ ਸ਼ਿਕਾਇਤ ਆ ਜਿਹੜੀ ਉਹ ਸੰਬੰਧਿਤ ਵਿਭਾਗ ਦੀ ਵੈੱਬਸਾਈਟ 'ਤੇ ਜਾ ਕੇ ਕਰ ਸਕਦੇ ਹੋ। ਤੁਸੀਂ ਜਿਹੜੀ ਉਸ ਨਾਲ ਸੰਬੰਧਿਤ ਤੁਸੀਂ ਪੀ I B ਨੇ ਜਿਹੜਾ ਇੱਕ ਪ੍ਰੈਸ ਇਨਫੋਰਮੇਸ਼ਨ ਬਿਊਰੋ ਨੇ ਇੱਕ ਇੱਕ ਕੰਟੈਕਟ ਨੰਬਰ ਜਾਰੀ ਕੀਤਾ ਹੋਇਆ, ਤੁਸੀਂ ਉਹਦੇ 'ਤੇ ਵੀ ਸੰਪਰਕ ਕਰ ਸਕਦੇ ਹੋ। ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਕਿ ਸਾਡੇ ਨਾਲ ਇਹ ਕੁਛ ਫਰੋਡ ਹੋ ਰਿਹਾ, ਅਤੇ ਤਾਂ ਹੀ ਤੁਸੀਂ ਸਿਕਿਉਰ ਹੋ ਸਕਦੇ, ਨਾਲੇ ਆਪ ਸਿਕਿਉਰ ਹੋ, ਨਾਲੇ ਤੁਸੀਂ ਆਪਣੇ ਸੰਗੀਆਂ ਸਾਥੀਆਂ ਨੂੰ ਜਿਹੜੇ ਨੇ ਉਹ ਅਵੇਅਰ ਕਰੋ, ਕਿਉਂਕਿ ਇਹ ਅੱਜ ਕੱਲ੍ਹ ਬਹੁਤ ਚੱਲ ਰਿਹਾ। ਕਿਉਂਕਿ ਜਿੰਨੀ ਦੇਰ ਤੱਕ ਅਸੀਂ ਖੁਦ ਨਹੀਂ ਇਸ ਬਾਰੇ ਸਮਝਾਂਗੇ, ਸੋਚਾਂਗੇ, ਉਨੀ ਦੇਰ ਤੱਕ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਜਿਹੜੀ ਅਗਲੀ ਪੀੜ੍ਹੀ ਆ ਉਹਨਾਂ ਨੂੰ ਨਹੀਂ ਦੱਸ ਸਕਾਂਗੇ ਕਿ ਇਸ ਤਰ੍ਹਾਂ ਦਾ ਫਰੋਡ ਵੀ ਜਿਹੜਾ ਹੈ ਇਸ ਇੱਥੇ ਹੋ ਰਿਹਾ ਹੈ ਨਾ। ਇਹ ਮਤਲਬ ਇਹ ਇਕੱਲਾ ਸਾਡੇ ਇੰਡੀਆ ਦੇ ਵਿੱਚ ਨਹੀਂ, ਬਹੁਤ ਸਾਰੇ ਮੁਲਕਾਂ ਤੋਂ ਜਿਹੜੀਆਂ ਨੇ ਖਬਰਾਂ ਰੈਗੂਲਰ ਆ ਰਹੀਆਂ ਨੇ ਕਿ ਮਤਲਬ ਉਹਨਾਂ ਦੇ ਨਾਲ ਕਿਤੇ ਪਲੋਟ ਦੇ ਨਾਮ 'ਤੇ ਫਰੋਡ ਹੋ ਰਿਹਾ, ਕਿਤੇ ਗੋਲਡ ਦੇ ਨਾਮ 'ਤੇ ਫਰੋਡ ਹੋ ਰਿਹਾ, ਕਿਤੇ ਬੈਂਕ ਲੋਨ ਦੇ ਨਾਮ 'ਤੇ ਫਰੋਡ ਹੋ ਰਿਹਾ, ਮਤਲਬ ਬਹੁਤ ਸਾਰੀਆਂ ਐਪਸ ਦੇ ਜ਼ਰੀਏ ਵੀ ਫਰੋਡ ਹੋ ਰਿਹਾ। ਸੋ ਜਿੱਥੇ ਕਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਗਲਤੀਆਂ ਨੇ, ਉਸ ਦੇ ਕਾਰਨ ਸਾਡਾ ਫੋਨ ਆ ਜਿਹੜਾ ਉਹ ਹੈਕ ਹੋ ਜਾਂਦਾ। ਕਈ ਵਾਰੀ ਕਈ ਇੱਦਾਂ ਦੀਆਂ ਐਪਸ ਹੁੰਦੀਆਂ ਨੇ ਜਿਹੜੀਆਂ ਸਾਡੇ ਫੋਨ 'ਚ ਇੰਸਟਾਲ ਹੋਣ ਦੇ ਨਾਲ ਜਿਹੜਾ ਮਤਲਬ ਜਿਹੜਾ ਐਪ ਜਦੋਂ ਇੰਸਟਾਲ ਕਰਦੇ ਹਾਂ ਤਾਂ ਜ਼ਰੂਰ ਇਹ ਚੈੱਕ ਕਰਿਆ ਕਰੋ ਕਿ ਉਹ ਐਪ ਐਕਚੁਅਲ 'ਚ ਸਿਕਿਉਰ ਹੈ ਜਾਂ ਨਹੀਂ ਹੈ। ਅਗਰ ਉਹ ਐਪ ਸਿਕਿਉਰ ਨਹੀਂ ਹੈ ਤਾਂ ਤੁਸੀਂ ਕਾਈਂਡਲੀ ਇਸ ਚੀਜ਼ ਨੂੰ ਇਸ ਚੀਜ਼ 'ਤੇ ਕਦੀ ਵੀ ਗੌਰ ਨਾ ਕਰੋ ਅਤੇ ਉਹਨੂੰ ਤੁਰੰਤ ਰਿਮੂਵ ਕਰਨ ਦੀ ਕੋਸ਼ਿਸ਼ ਕਰੋ। ਅਤੇ ਕਦੀ ਵੀ ਜਦੋਂ ਆਪਣੇ ਫੋਨ ਦਾ ਡਾਟਾ ਜਾਂ ਐਪ ਉਹ ਯੂਜ਼ ਕਰਦੇ ਹੋ, ਕਦੀ ਵੀ ਉਹਨੂੰ ਇਸ ਤਰੀਕੇ ਦੇ ਨਾਲ ਨਾ ਅਲਾਓ ਕਰੋ ਕਿ ਤੁਸੀਂ ਮਤਲਬ ਉਹਦਾ ਕੈਮਰਾ ਜਾਂ ਲੋਕੇਸ਼ਨ ਜਾਂ ਸਾਰਾ ਕੁਛ ਉੱਦਾਂ ਤੁਸੀਂ ਔਨ ਕਰ ਦਿੰਦੇ ਹੋ। ਸੋ ਇਹਦੇ 'ਤੇ ਖਿਆਲ ਕਰੋ, ਤਾਂ ਹੀ ਤੁਸੀਂ ਬਚ ਸਕਦੇ ਹੋ।
ਸੋ ਦੋਸਤੋ, ਇਹ ਸਨ ਗੁਰਪ੍ਰੀਤ ਜੀ, ਜਿਨ੍ਹਾਂ ਨੇ ਸਾਈਬਰ ਸੁਰੱਖਿਆ ਸੰਬੰਧੀ ਸਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕੀਤੀ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਡਾ ਕੋਈ ਸਵਾਲ ਹੈ ਜਾਂ ਤੁਸੀਂ ਕੋਈ ਆਪਣਾ ਅਨੁਭਵ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋ ਸਕਦਾ ਹੈ ਕਿ ਤੁਹਾਡਾ ਇੱਕ ਸ਼ੇਅਰ ਕਿਸੇ ਨੂੰ ਵੱਡਾ ਘਾਟਾ ਪੈਣ ਤੋਂ ਬਚਾ ਸਕਦਾ ਹੋਵੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।